ਦੇਵੀ ਅਹਨਿਸ ਸਹਜ ਸੋਭਾਏ ਦਰਸ਼ਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮਦੀ ਨੂਰ ਅਰ ਸੋ ਕੁਰ ਸੋ ਝਟੀਐ ਤੁਦ ਡਠ ਸਚ ਪਾਤਸ਼ਾਹ ਮਾਲੇ ਜਨਮ ਜਨਮ ਦੀ ਕੱਟੀ ਐ ਸਜੜ ਸਚਾ ਪਾਤਸ਼ਾਹ ਸਿਰ ਸਾਧ ਅਦਾਸ਼ਾਹ ਜੇਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵਿਸਾਹ ਸਜੜ ਸਚਾ ਪਾਤਸ਼ਾਹ ਸਿਰ ਸਾਧ ਦਾ ਸ਼ੋ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵਸਾ ਹੋ ਸਤਨਾਮੁ ਸ਼੍ਰੀ ਵਾ ਸਾਹਿਬ ਜੀ ਰਾਮ ਕਲੀ ਮਹਲਾ ਪੰਜਵਾਂ ਰੁੱਤੇ ਸੁਨੋ ਇੱਕ ਓ ਅੰਕਾਰ ਸਤ ਗੁਰ ਪਰਸਾਦ ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਂਛੋ ਸਾਧ ਧੁਰ ਆਪਨ ਵਾਰ ਹਰ ਹਰ ਭਜਾ ਨਾਨਕ ਪ੍ਰਭ ਪਾਰ ਪੂਰ ਕਰ ਬੰਦਨ ਪ੍ਰਭ ਪਾਰ ਬ੍ਰਹਮ ਵਾਂਛਾ ਸਦਹ ਤੂਰ ਆਪਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਪਰਪੂਰ ਕੇ ਲੇਖ ਕਟਣ ਭੈ ਹਰਣ ਸੁਖ ਸਾਗਰ ਹਰ ਰਾਈ दीन दयाल दुख पंजन नानक नीत त्याये जसगा वड कर कृपा भगवंत जियो जि माह मूरत की ਗੋੜੇ ਚਿਰ ਤੇ ਸੋਭਵੰਤ ਜੀਓ ਗੋਣ ਰੰਗ ਰਤ ਧਨ ਤੇਜਨ ਜਿਨੇ ਇਕ ਮਨ ਧਿਆਇਆ ਸਫਲ ਜਨਮ ਪਹਿਆ ਤਨ ਕਾ ਜਨੇ ਸੋ ਪ੍ਰਭ ਪਾਇਆ ਪੁੰਨ ਦਾਨ ਨਾ ਤੁਲ ਕਰਿਆ ਹਰ ਸਰਬ ਪਪਹੰਤ ਜਿਓ ਬਿਨਵੰਤ ਨਾਨਕ ਸਿਮਰ ਜੀਵਾ ਜਨਮ ਮਰਨ ਰਹਾੰਤ ਜਿਓ ਸਲੋਕ ਉਦਮ ਅਗਮ ਅਗੋਚਰ चरण कमल नमसकार कथने सातद भवेसि नानक नाम आधार संत शरण साजन परहु स्वामी समर अनंत सोके ते हरयाthia ਨਾਨਕ ਜਪ ਭਗਵੰਤ ਸ਼ੰਤ ਰੁੱਤ ਸਰ ਸਬਸੰਤ ਮਾਹ ਚੇਤ ਵੈ ਸਾਖ ਸੁਖ ਮਾਸ ਜੀਓ ਹਰ ਜੀਉ ਨਾਹ ਮਿਲਿਆ ਮੌਨਿਆ ਮਨ ਤਨ ਸਾਸ ਜੀਓ ਕਰਨੋ ਨਹ ਚਲ ਆਨੰਦ ਸਾਹੀਏ ਚਰਨ ਕਮਲ ਪਰ ਫੁਲਿਆ ਸੁੰਦਰ ਸੁਗੜ ਸੁਜਾਨ ਬੀਤੇ ਗੋੜ ਗੋਵਿੰਦ ਅਮੁੱਲਿਆ ਵਡ ਭਾਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜੀਏ ਬੇਨਵੰਤ ਨਾਨਕ ਸ਼ਰਣ ਤੇਰੇ ਮਿਟੇ ਜਮ ਕੀ ਤ੍ਰਾਸ ਜਿਉ ਸਲੋਕ ਸਾਦੇ ਸੰਗਤ ਬਿਨ ਭ੍ਰਮ ਮੋਈ ਕਰਤੇ ਕਰਮ ਅਨੇਕ ਕੋਮਲ ਵੰਦਨ ਬਾਧਿਆ ਨਾਨਕ ਕਰਮਲੇਖ ਜੋ ਪਾਣੇ ਸਿ ਮਿਲਿਆ ਵਿਸੋੜੇ ਪੀਆਪ ਨਾਨਕ ਪ੍ਰਭ ਸਰਣਾਗਤੇ ਜਾ ਕਾ ਵਡ ਪਰਤਾਪ ਛੰਤ ਗ੍ਰੀਖ ਮਰਤ ਅਤ ਗਾਖੜੀ ਜੇਠ ਅਖੜ ਕਾਮ ਜਿਓ ਪ੍ਰੇਮ ਵਿਛੋਦੁ ਆਗਣੀ ਦ੍ਰਿਸਤਿ ਨਾ ਕਰੇ ਰਾਮ ਜੀਆ ਨੈ ਦ੍ਰਿਸਟਿ ਆਵੈ ਮਰਤ ਹਾਵੈ ਮਹਾ ਗਰਬ ਮੁਠੀਆ ਜਾਲ ਬਾਜ ਮਛਲੀ ਤੜ ਫੜਾਵੇ ਸੰਗ ਮਾਇਆ ਰੁੱਠੀਆ ਕਰ ਪਾਪ ਜੋਨੀ ਭੈ ਭੀਤ ਹੋਇ ਦੇ ਸਾਸਨ ਜਾਮ ਜੀਏ ਬੇਨਵੰਤ ਨਾਨਕੀ ਓਟ ਤੇਰੇ ਰਖ ਪੂਰਨ ਕਾਮ ਜੀਏ ਸਲੋਕ ਸਰਦਾ ਲਾਗੇ ਸੰਗ ਪ੍ਰੀਤਮ ਇਕ ਤਿਲ ਰਹਿਣ ਨਾ ਜਾਏ ਮਨ ਤਨ ਅੰਤਰ ਰਵ ਰਹੇ ਨਾਨਕ ਸਹਿਜ ਸੁਭਾਏ ਕਰ ਗਹਿ ਲੈਨੀ ਸਾਜਣ ਜਨਮ ਜਨਮ ਕੇ ਮੀਤ ਚਰਨਹ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਜੀਤ ਛੰਤ ਰਤ ਬਰਸ ਸੁਹੇਲੀਆ ਸਾਵਣ ਪਾਦਵੀ ਆਨੰਦ ਜਿਓ ਕਣ ਉਨਵ ਵਟ ਜਲ ਥਲ ਪੂਰੀਆ ਮਕਰੰਦ ਜੀਉ ਪ੍ਰਭ ਪੂਰ ਰਾਇਆ ਸਰਬ ਠਾਈ ਹਰ ਨਾਮ ਨਵਨਦ ਗ੍ਰਹ ਪਰ ਸਿਮਰ ਸਵਾਮੀ ਅੰਤਰ ਜਮੇ ਕੁਲ ਸਮੂਹ ਸਬਤਰ ਪ੍ਰੇਰੰਗ ਜਾਗੇ ਨਹ ਛਿਦਰ ਲਾਗੇ ਕਿਰਪਾ ਸਦ ਬਖਸੰਦ ਜੀਉ ਬੇਨਵੰਤ ਨਾਨਕ ਹਰ ਕੰਤ ਪਾਇਆ ਸਦਾ ਮਨ ਭਾਵੰਦ ਜੀਉ ਸਲੋਕ ਆਸ ਪਿਆਸੀ ਮੈਂ ਫਿਰਾਂ ਕਬ ਪਖਾਉਗੋ ਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮਿਲਣ ਹਾਰ ਬੇ ਨਾਮੇ ਬੇ ਸਾਥ ਨਾ ਉਪਜੈ ਤਿਲ ਪਲ ਰਹਿਣ ਨਾ ਜਾਏ ਹਰ ਸਾਧ ਅਹ ਸਰਣਾਗਤਿ ਨਾਨਕ ਆਸ ਪੁਜਾਈ ਛੰਤ ਰੁੱਤ ਸਰਦ ਅਡੰਬਰ ਅਸੋਕਤ ਕੇ ਹਰ ਪਿਆਸ ਜਿਓ ਖੋਜੰਤੇ ਦਰਸਨ ਫਿਰਤ ਕਬ ਮਿਲਿਆ ਗੁਣ ਤਾ ਸਜੀਆ ਬੇਨ ਕੰਤ ਪਿਆਰੇ ਨਹਿ ਸੂਖ ਸਾਰੇ ਹਾਰ ਕੰਗਣ ਤ੍ਰਿਗ ਬਨਾ ਸੁੰਦਰ ਸੁਜਾਨ ਚਤਰ ਬੀਤੇ ਸਾਸ ਬਿਨ ਜੈਸ ਤਨ ਈਤੀ ਉਤ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜੀਆ ਬੇਨਵੰਤ ਨਾਨਕ ਤਾਰੇ ਕਿਰਪਾ ਮੇਲਹੁ ਪ੍ਰਭ ਗੁਣ ਤਸ ਜਿਓ ਸਲੋਕ ਜਲਣ 부ਜੀ ਸੀਤਲ ਪੈ ਮਨ ਤਨ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲ ਦੁਤਿਆ ਬਿਨਸੇ ਭਰਾਤ ਸਾਧ ਪਠਾਇ ਆਪ ਹਰ ਮਤਮ ਤਮ ਤੇ ਨਾਹੀ ਦੂਰ ਨਾਨਕ ਪ੍ਰਮਪਤ ਮਟ ਗਏ ਰਾਮਣ ਰਾਮ ਭਰਪੂਰ ਸ਼ੰਤ ਰਤ ਸਿਸਿਰ ਸੀਤਲ ਹਰ ਪ੍ਰਗਟ ਮੰਗਰ ਪੋਹਿ ਜਿਓ ਜਲਨ 부ਜੀ ਦਰਸ ਪਾਇਆ ਬਿਨ ਸੇ ਮਾਇਆ thro ਜਿਓ ਸਭ ਕਾਮ ਪੂਰ ਮਿਲ ਹਜੂਰ ਹਰ ਚਰਨ ਸੇਵਕ ਸੇਵਿਆ ਹਰ ਦੁਰ ਸਿਗਾਰ ਸਬਰਸ ਗੁਣ ਗਾਉ ਅਲਖ ਅਪੇਵਿਆ ਪਾਉ ਭਗਤ ਗੋਵਿੰਦ ਬੰਛਤ ਜਮਨ ਸਾਕੇ ਜੋ ਜੀਏ ਬੇਨਵੰਤ ਨਾਨਕ ਪ੍ਰਭ ਆਪ ਮੇਲੀ ਤਹਿ ਨਾ ਪ੍ਰੇਮ ਵਿਛੋੜ ਜਿਓ ਸਲੋਕ ਹਰ ਤਨ ਪਾਇਆ ਸੋ ਹਗਣੀ ਢੋਲਤ ਨਹੀਂ ਜੀਤ ਸੰਤ ਸੰਜੋਗੀ ਨਾਨਕਾ ਗ੍ਰਹ ਪ੍ਰਗਟੇ ਪ੍ਰਭ ਮੀਤ ਨਾਦ ਬਨੋਦ ਆਨੰਦ ਕੋਡ ਪ੍ਰੇਪ੍ਰੀਤਮ ਸੰਗ ਬਣੇ ਮਨ ਬਾਛਤ ਫਲ ਪਾਇਆ ਹਰ ਨਾਨਕ ਨਾਮ ਭਰੇ ਛੰਤ ਹਿਮ ਕਰ ਰੁਤ ਮਨ ਭਾਵਤੀ ਮਾਗ ਭਗਣ ਗੁਣਵੰਤ ਜੀਉ ਸਖੀ ਸਹੇਲੀ ਗਾਉ ਮੰਗਲ ਗ੍ਰਹਿ ਆਏ ਹਰ ਕੰਤ ਜੀਉ ਗ੍ਰਹਿ ਲਾਲ ਆਏ ਮਨ ਤੇ ਆਏ ਸੇਜ ਸੁੰਦਰ ਸੋਹੀਆ ਵਣ ਤ੍ਰਿੰਤਰ ਪਾਵਣ ਭਏ ਹਰਿਆ ਦੇਖ ਦਰਸਨ 모ਹੀਆ ਮਿਲਸੋ ਆਮੀ ਇਛ ਪੁੰਨੇ ਮਨ ਜਪਿਆ ਨਿਰਮਲ ਮੰਤ ਜਿਓ ਬਿਨਵੰਤ ਨਾਨਕ ਨਿਤ ਕਹੋ ਰਲਿਆ ਹਰ ਮਿਲੇ ਸ੍ਰੀ ਧਰਕੰਤ ਜਿਓ ਸਲੋਕ ਸੰਤ ਸਹਾਈ ਜੀ ਕੇ ਪਵ ਜਲ ਤਾਰਣ ਹਾਰ ਸਬਤ ਉੱਚ ਜਾਣਿਆ ਹੈ ਨਾਨਕ ਨਾਮ ਪਿਆਰ ਜਿਨ ਜਾਣਿਆ ਸੇ ਈ ਤਰੇ ਸੇ ਸੂਰਸ ਬੀਰ ਨਾਨਕ ਤਨ ਬਨ ਹਰਣ ਹਰ ਜਪੇ ਉਤਰੇ ਤੀਰ ਛੰਤ ਚਰਨ ਬਿਰਾਜਤ ਸਵੇ ਉਪਰ ਮਿਟਿਆ ਸਗਲ ਕਲੇਸ਼ ਜਿयो ਆਵਣ ਜਾਵਣ ਦੁਖ ਹਰ ਹਰ ਭਗਤ ਕੀ ਆ ਪਰਵੇਸ਼ ਜਿयो ਹਰ ਰੰਗ ਰਾਤ ਸਹਜ ਮਤ ਤਿਲ ਨ ਮਨ ਤੇ ਬਿਸਰ ਤਜ ਆਪ ਸਰਣੀ ਪਰ ਚਰਣੀ ਸਰਬ ਗੁਣ ਜਗਦੀਸ਼ਰਾ ਗੋਵਿੰਦ ਗੁਣ ਨਦ ਸ਼੍ਰੀ ਰੰਗ ਸੁਆਮੀ ਆਦ ਕਉ ਆਦੇਸ ਜਿਓ ਬੇਨਵੰਤ ਨਾਨਕ ਮਾਇ ਆ ਤਰਹੁ ਜੋਗ ਜੋਗ ਇਕ ਵੇਸ ਜਿਓ गोविन्द गुण, गुण निद श्री रंग स्वामी आद कउ आदे सजीयो बेनवंत नानक मया तारो जुग जुग इक वे सजीयो वाह गुरु जी का खालसा ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਪੰਜਵਾਰਤੀ ਸਲੋਕ ਇਕ ਓ ਅੰਕਾਰ ਸਤਗੁਰ ਪ੍ਰਸਾਦ ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਛੋ ਸਦਹ ਧੂਰ ਆਪ ਨਿਵਾਰ ਹਰ ਹਰ ਭਜੋ नानक प्रभ भरपूर